ਜੇ ਮੁਲਕ ਦੇ ਵਿੱਚ ਮੇਰਾ ਮੰਨਣਾ ਵਾ ਕਿ ਸਹੀ ਮਾਇਨਿਆਂ ਦੇ ਵਿੱਚ ਜਮਹੂਰੀਅਤ ਲੈ ਕੇ ਆਉਣੀ ਆ ਤੇ ਇਹਦੀ ਸ਼ੁਰੂਆਤ ਜਿਹੜੀ ਆ ਉਹ ਹੇਠਲੇ ਲੈਵਲ ਤੋਂ, ਪਾਰਟੀਆਂ ਤੋਂ ਹੀ ਹੋਵੇਗੀ। ਇਕੱਲਾ ਸ਼ਖਸ ਕੋਈ ਕੁਝ ਹਾਸਲ ਨਹੀਂ ਕਰ ਸਕਦਾ, ਜੇ ਉਹਦੇ ਮਗਰ ਜੇ ਜਥੇਬੰਦੀ ਆ, ਕੋਈ ਸੰਸਥਾ ਵਾ, ਤੇ ਉਹਨੂੰ ਤਾਕਤ ਮਿਲ ਜਾਂਦੀ ਆ। ਆਪਾਂ ਜਦੋਂ ਆਜ਼ਾਦੀ ਦੀ ਲੜਾਈ ਲੜ ਰਹੇ ਸੀ ਉੱਨੀ ਸੌ ਚਾਲੀ ਦੇ ਦਹਾਕੇ ਦੇ ਵਿੱਚ, ਉਹਦੇ ਵਿੱਚ ਵੀ ਕਾਂਗਰਸ ਪਾਰਟੀ ਦਾ ਔਰ ਬਾਕੀ ਸਿਆਸੀ ਪਾਰਟੀਆਂ ਦੇ ਜਿਹੜੀਆਂ ਉਸ ਵੇਲੇ ਸਨ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਇਸੇ ਕਰਕੇ ਸ਼ਾਇਦ ਕਾਮਯਾਬੀ ਮਿਲੀ। ਜੇ ਅੱਜ ਅਸੀਂ ਜਮਹੂਰੀਅਤ ਦੇ ਵਿੱਚ ਥੋੜ੍ਹੇ ਜਿਹੇ ਥਿੜਕਦੇ ਨਜ਼ਰ ਆ ਰਹੇ ਹਾਂ ਤਾਂ ਇਸ ਕਰਕੇ ਆ ਕਿ ਸਾਡੀਆਂ ਜਿਹੜੀਆਂ ਪਾਰਟੀਆਂ ਵਾ ਉਹਨਾਂ ਦੀ ਇੰਟਰਨਲ ਜਮਹੂਰੀਅਤ ਜਿਹੜੀ ਹੈ, ਇੰਟਰਨਲ ਡੈਮੋਕ੍ਰੇਸੀ ਜਿਹੜੀ ਹੈ, ਉਹ ਬਿਲਕੁਲ ਖਤਮ ਹੋ ਚੁੱਕੀ ਆ। ਬਾਹਰਲੇ ਮੁਲਕਾਂ ਵੱਲ ਮੈਂ ਪੜ੍ਹ ਰਿਹਾ ਸੀ, ਉੱਥੇ ਕੀ ਸਿਸਟਮ ਹੈ। ਨੈਦਰਲੈਂਡਸ ਦੇ ਵਿੱਚ ਜੇ ਉੱਥੇ ਇੱਕ ਵੀ ਕਿਸੇ ਪਾਰਟੀ ਦਾ ਮੈਂਬਰ ਹੈ, ਉੱਥੇ ਇੰਟਰਨਲ ਡੈਮੋਕ੍ਰੇਸੀ ਇੰਨੀ ਆ ਵੀ ਕੋਈ ਇੱਕ ਵੀ ਮੈਂਬਰ ਜੇ ਉੱਥੇ ਸੈਨੇਟ ਜਾਂ ਹਾਊਸ ਦਾ ਮੈਂਬਰ ਹੈ ਤੇ ਉਸ ਪਾਰਟੀ ਨੂੰ ਸਰਕਾਰ ਗ੍ਰਾਂਟ ਦਿੰਦੀ ਆ ਕਿ ਤਾਂ ਕਿ ਤੁਸੀਂ ਰਿਸਰਚ ਕਰ ਸਕੋ, ਤਾਂ ਕਿ ਤੁਸੀਂ ਨਵੀਂ ਰਿਕਰੂਟਮੈਂਟ ਆਪਣੇ ਮੈਂਬਰਸ ਦੀ ਕਰ ਸਕੋ, ਉਹਨਾਂ ਦੀ ਮੈਂਬਰਸ ਦੀ ਟ੍ਰੇਨਿੰਗ ਕਰ ਸਕੋ। ਸਾਡੇ ਇੱਥੇ ਨਾ ਟ੍ਰੇਨਿੰਗ ਨਾ ਮੈਂਬਰਸ਼ਿਪ, ਹੌਲੀ ਹੌਲੀ ਮੈਂਬਰਸ਼ਿਪ ਵੀ ਜਿਹੜੀ ਆ ਉਹ ਖਤਮ ਹੋ ਗਈ ਆ। ਇੱਕ ਦੋ ਸਾਡੇ ਸੱਜਣਾ ਨੇ ਮੈਨੂੰ ਪੁੱਛਿਆ ਵਾ ਕਿ ਮੈਂ ਆਮ ਆਦਮੀ ਪਾਰਟੀ 'ਚ ਰਿਹਾ ਵਾਂ, ਆਮ ਆਦਮੀ ਪਾਰਟੀ 'ਚ ਕਿੰਨੀ ਕੁ ਜਮਹੂਰੀਅਤ ਹੈ, ਉਹਦੇ ਬਾਰੇ ਵੀ ਮੈਂ ਜ਼ਿਕਰ ਕਰਦਾ ਵਾਂ। ਦੋ ਹਜ਼ਾਰ ਬਾਰਾਂ ਜਦੋਂ ਆਮ ਆਦਮੀ ਪਾਰਟੀ ਸ਼ੁਰੂ ਹੋਈ ਆ, ਬਦਲਾਵ ਲੈ ਕੇ, ਬਦਲਾਵ ਦੀ ਗੱਲ ਕੀਤੀ ਇਹਨਾਂ ਨੇ, ਉਸ ਵੇਲੇ ਇਹਨਾਂ ਨੇ ਜਨ ਲੋਕਪਾਲ ਮੁੱਖ ਮਸਲਾ ਸੀ, ਮੁੱਦਾ ਸੀ ਜਿਹੜਾ ਪਾਰਟੀ ਨੇ ਬਣਾਇਆ ਕਿ ਮੁਲਕ ਦੇ ਵਿੱਚ ਜਨ ਲੋਕਪਾਲ ਹੋਣਾ ਚਾਹੀਦਾ। ਉਹਦੀ ਸ਼ੁਰੂਆਤ ਵਾਸਤੇ ਪਹਿਲਾਂ ਪਾਰਟੀ ਨੇ ਆਪਣਾ ਇੱਕ ਇੰਟਰਨਲ ਲੋਕਪਾਲ ਬਣਾਇਆ, ਐਡਮਿਰਲ ਰਾਮਦਾਸ, ਹੁਣ ਦੁਨੀਆ 'ਚੋਂ ਨਹੀਂ ਰਹੇ, ਉਹ ਪਹਿਲੇ ਲੋਕਪਾਲ ਸਨ, ਬਾਅਦ ਦੇ ਵਿੱਚ ਉਹ ਪਾਰਟੀ ਛੱਡ ਗਏ ਸਨ। ਸੋ ਉਦੋਂ ਇਸ ਤਰ੍ਹਾਂ ਦੀ ਸ਼ੁਰੂਆਤ ਹੋਈ ਇਸ ਪਾਰਟੀ ਦੀ, ਔਰ ਬਾਅਦ ਦੇ ਵਿੱਚ ਪਾਰਟੀ ਨੇ ਜਨ ਲੋਕਪਾਲ ਦਾ ਮੁੱਦਾ ਵੀ ਛੱਡਤਾ, ਹੁਣ ਨਾ ਹੀ ਪਾਰਟੀ ਦੇ ਵਿੱਚ ਕੋਈ ਲੋਕਪਾਲ ਆ। ਸੋ ਉਹ ਮਸਲਾ ਹੀ ਜਿਹੜਾ ਵਾ ਪਾਸੇ ਹੋ ਗਿਆ। ਹੁਣ ਉਹ ਪਾਰਟੀ ਵੀ, ਆਮ ਆਦਮੀ ਪਾਰਟੀ ਵੀ ਬਾਕੀਆਂ ਪਾਰਟੀਆਂ ਵਰਗੀ ਹੀ ਹੈ। ਮੈਨੂੰ ਯਾਦ ਹੈ ਮੈਂ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਜਦੋਂ ਪਾਰਟੀ ਜੁਆਇਨ ਕੀਤੀ ਤੇ ਉਸ ਵੇਲੇ ਜਦੋਂ ਸਾਡੀ ਉਮੀਦਵਾਰੀ ਜਿਹੜੀ ਸੀਗੀ, ਉਮੀਦਵਾਰ ਬਣਨੇ ਸੀ ਵੱਖਰੇ ਵੱਖਰੇ ਹਲਕਿਆਂ ਦੇ, ਤੇ ਸਾਨੂੰ ਕਿਹਾ ਗਿਆ ਕਿ ਤੁਸੀਂ ਥੱਲੇ ਹੇਠਲੇ ਲੈਵਲ ਤੋਂ ਵਰਕਰਸ ਤੋਂ ਆਪਣੀ ਨੋਮੀਨੇਸ਼ਨ ਲੈ ਕੇ ਆਓ। ਸੋ ਨੋਮੀਨੇਸ਼ਨ ਦੀ ਇੱਕ ਪ੍ਰਕਿਰਿਆ ਸੀ, ਕੋਈ ਬਹੁਤੀ ਟਰਾਂਸਪੇਰੈਂਟ ਤੇ ਉਹ ਨਹੀਂ ਸੀ, ਲੇਕਿਨ ਇੱਕ ਪ੍ਰਕਿਰਿਆ ਜ਼ਰੂਰ ਫੋਲੋ ਹੋਈ ਸੀ। ਲੇਕਿਨ ਉਹ ਦੋ ਹਜ਼ਾਰ ਸੋਲਾਂ ਸਤਾਰਾਂ ਦੀ ਗੱਲ ਹੈ। ਉਸ ਤੋਂ ਬਾਅਦ ਫਿਰ ਬਾਈ ਦੀਆਂ ਚੋਣਾਂ ਆਈਆਂ, ਹੁਣ ਚੌਵੀ ਦੀਆਂ ਚੋਣਾਂ ਆਈਆਂ। ਹੁਣ ਜਿਹੜੇ ਜਿਹੜੇ ਜ਼ਿਮਨੀ ਚੋਣਾਂ ਦੇ ਵਿੱਚ ਮਹਿੰਦਰ ਭਗਤ ਜਾਂ ਜਿਹੜੇ ਹੋਰ ਉਮੀਦਵਾਰ ਜਿਹੜੇ ਜਾਂ ਦੋ ਹਜ਼ਾਰ ਚੌਵੀ ਚੋਣਾਂ ਦੇ ਵਿੱਚ ਜਿਹੜੇ ਉਮੀਦਵਾਰ ਬਣੇ, ਉਹਨਾਂ ਵਾਸਤੇ ਕੀ ਪ੍ਰਕਿਰਿਆ ਫੋਲੋ ਹੋਈ? ਕੋਈ ਪ੍ਰਕਿਰਿਆ ਨਹੀਂ ਫੋਲੋ ਹੋਈ। ਸੋ ਮੈਂ ਜਿਵੇਂ ਕਿਹਾ ਵਾ ਵੀ ਇਹ ਪਾਰਟੀ ਵੀ ਹੁਣ ਬਾਕੀ ਪਾਰਟੀਆਂ ਵਰਗੀ ਹੀ ਹੋ ਗਈ ਆ। ਸੰਵਿਧਾਨ ਮੁਤਾਬਕ ਜਿਹੜਾ ਰਾਈਟ ਟੂ ਸੰਵਿਧਾਨ ਮੁਤਾਬਕ ਜਿਹੜੀ ਰੈਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਆ, ਉਹਦੀ ਜਿਹੜੀ ਧਾਰਾ ਉਨੱਤੀ ਆ, ਉਹਦੇ ਤਹਿਤ ਸਾਰੀਆਂ ਪਾਰਟੀਆਂ ਨੂੰ ਆਪਣੀ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਹੈ ਚੋਣ ਕਮਿਸ਼ਨ ਕੋਲ। ਔਰ ਸੰਵਿਧਾਨ ਦੀ ਇੱਕ ਕਾਪੀ ਦੇਣੀ ਪੈਂਦੀ ਹੈ, ਪਰ ਇਹ ਸਿਰਫ ਇੱਕ ਰਸਮੀ ਕਾਰਵਾਈ ਬਣ ਕੇ ਰਹਿ ਗਈ, ਇਸ ਤੋਂ ਵੱਧ ਕੁਝ ਨਹੀਂ। ਨਾ ਉਹਨਾਂ ਦਾ ਕੋਈ ਫਾਲੋ ਅਪ ਹੁੰਦਾ, ਨਾ ਕੋਈ ਚੋਣ ਕਮਿਸ਼ਨ ਕੋਲ ਅਧਿਕਾਰ ਹੈ ਵੀ ਪਾਰਟੀਆਂ ਨੂੰ ਉਹ ਕਹਿ ਸਕਣ ਵੀ ਤੁਸੀਂ ਕੁਝ ਇਹਦੇ ਬਾਰੇ ਕਾਰਵਾਈ ਕਰੋ। ਸੋ ਇਹ ਜਿਹੜੀ ਸਿਆਸੀ ਗੁੰਝਲ ਆ, ਇਹਦੇ ਚੋਂ ਨਿਕਲਣ ਵਾਸਤੇ ਮੇਰੇ ਖਿਆਲ ਜਿਹੜੀ ਪਾਰਟੀ ਵੀ ਆਪਣੀ ਇੰਟਰਨਲ ਡੈਮੋਕ੍ਰੇਸੀ ਵੱਲ ਨੂੰ ਕਦਮ ਚੁੱਕੂਗੀ, ਉਹ ਨੋਟਿਸ ਨੋਟਿਸ ਹੋਊਗੀ, ਉਹ ਸਟੈਂਡ ਆਊਟ ਕਰੂਗੀ। ਮੈਂਬਰਸ਼ਿਪ ਡਰਾਈਵ ਸ਼ੁਰੂ ਕਰੇ, ਮੈਂਬਰਸ਼ਿਪ ਡਰਾਈਵ ਤੋਂ ਇਲਾਵਾ ਉਮੀਦਵਾਰਾਂ ਦੀ ਚੋਣ ਵਾਸਤੇ ਕੋਈ ਸਿਸਟਮ ਬਣਾਇਆ ਜਾਵੇ, ਭ੍ਰਸ਼ਟ ਲੋਕਾਂ ਨੂੰ ਬਾਹਰ ਕੱਢਣ ਵਾਸਤੇ ਵੀ ਕੋਈ ਪ੍ਰਕਿਰਿਆ ਜਾਂ ਸਿਸਟਮ ਜਿਹੜਾ ਵਾ ਉਹ ਫੋਲੋ ਕੀਤਾ ਜਾਵੇ। ਮੈਂ ਵੇਖਿਆ ਵੀ ਰਾਹੁਲ ਗਾਂਧੀ ਚੋਣ ਪ੍ਰਚਾਰ ਵੇਲੇ ਮੁਲਕ ਦੇ ਸੰਵਿਧਾਨ ਦੀ ਕਾਪੀ ਨਾਲ ਨਾਲ ਰੱਖਦੇ ਸੀ। ਮੇਰੇ ਖਿਆਲ ਉਹਨਾਂ ਨੂੰ ਚਾਹੀਦਾ ਵਾ ਕਿ ਆਪਣੇ ਪਾਰਟੀ ਦੇ ਸੰਵਿਧਾਨ ਦੀ ਕਾਪੀ ਵੀ ਨਾਲ ਰੱਖਣ ਔਰ ਜਿੱਥੇ ਵੀ ਜਾਣ ਉੱਥੇ ਕਹਿਣ ਵੀ ਆਪਣੇ ਸੰਵਿਧਾਨ ਦੇ ਵਿੱਚ ਕੀ ਤਬਦੀਲੀਆਂ ਕਰਨ ਦੀ ਲੋੜ ਹੈ, ਉਹਦੇ ਤੇ ਫੀਡਬੈਕ ਲਾਉਣ ਲੋਕਾਂ ਤੋਂ, ਔਰ ਫਿਰ ਪਾਰਟੀ ਦਾ ਸੰਵਿਧਾਨ ਜਿਹੜਾ ਵਾ ਮੇਰਾ ਖਿਆਲ ਹੈ ਸਮੇਂ ਮੁਤਾਬਕ ਉਹਦੇ 'ਚ ਚੇਂਜਸ ਕਰਨੀਆਂ ਚਾਹੀਦੀਆਂ। ਪਰ ਜਾਂਦੇ ਜਾਂਦੇ ਮੈਂ ਇਹ ਜ਼ਰੂਰ ਕਹਿ ਦੇਵਾਂ ਕਿ ਆਰਟੀਆਈ ਐਕਟ ਦੇ ਅਧੀਨ ਸਿਆਸੀ ਪਾਰਟੀਆਂ ਜਿਵੇਂ ਐਸਜੀਪੀਸੀ ਹੋਣੀ ਚਾਹੀਦੀ ਹੈ, ਇਸ ਤਰ੍ਹਾਂ ਸਿਆਸੀ ਪਾਰਟੀਆਂ ਵੀ ਸਹੀ ਮਾਇਨੇ 'ਚ ਹੋਣੀਆਂ ਚਾਹੀਦੀਆਂ। ਪਾਰਟੀਆਂ ਨੂੰ ਇਨਫੋਰਮੇਸ਼ਨ ਹੀ ਦੇਣੀ ਚਾਹੀਦੀ ਹੈ ਔਰ ਇਸ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਹੋਣੀ ਚਾਹੀਦੀ। ਸਿਆਸੀ ਪਾਰਟੀਆਂ ਜਿੰਨੀਆਂ ਪਾਰਦਰਸ਼ੀ ਹੋਣਗੀਆਂ, ਉਨੀਆਂ ਹੀ ਉਹ ਤਰੱਕੀ ਕਰਨਗੀਆਂ।